ਤੋਂ ਬਾਬਾ ਜੀ ਪਹੁੰਚੇ ਹੋਏ ਨੇ ਸੰਗਤ ਲੈ ਕੇ ਧਮਤਾਨ ਸਾਹਿਬ ਗੁਰੂ ਘਰ ਦੇ ਦਰਸ਼ਨ ਕਰਨ ਲਈ। ਬਾਬਾ ਦੇਗ ਚੱਕੀ ਫਿਰਦਾ, ਇਹ ਖਾਂਦਾ ਵੀ ਨਹੀਂ, ਨਾ ਖਵਾਉਂਦਾ ਨਾ ਖਾਂਦਾ, ਇਹ ਜਾਂਦੇ ਜਾਂਦੇ ਖਰਾਬ ਕਰ ਦੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ ਸੰਗਤਾਂ ਨੂੰ। ਅੱਜ ਤਰੀਕ 5/10/2025, ਦਿਨ ਐਤਵਾਰ, ਅਤੇ ਅੱਜ ਆਪਾਂ ਧਮਤਾਨ ਸਾਹਿਬ ਗੁਰੂ ਘਰ ਮੱਥਾ ਟੇਕਣ ਲਈ ਚੱਲੇ ਸੀ। ਉੱਥੇ ਗੁਰੂ ਤੇਗ ਬਹਾਦਰ ਜੀ ਉਸ ਸਥਾਨ 'ਤੇ ਆਏ ਸੀ ਅਤੇ ਤੁਹਾਨੂੰ ਸਾਰੇ ਹੀ ਸੰਗਤ ਨੂੰ ਆਪਾਂ ਦਰਸ਼ਨ ਕਰਵਾਉਂਦੇ ਹਾਂ ਅੱਜ ਗੁਰੂ ਘਰ ਦੇ। ਸਾਰੇ ਜੁੜੇ ਰਹੀਓ ਬਲੌਗ ਦੇ ਨਾਲ ਅਤੇ ਬਲੌਗ ਰੱਖਿਓ ਕੰਟੀਨਿਊ।
ਕੀ ਫੜ ਕੇ ਲਿਆਣਾ? ਉਹਦਾ ਕੋਲਡ ਡਰਿੰਕ ਭਾਲਦਾ ਹੈ। ਕੀ ਕਰਨ ਲੱਗ ਰਿਹਾ ਜੀ ਉਰੇ? ਆ ਉੱਥੇ ਇਹਨੇ ਗੁਰੂ ਘਰ ਹੁਣ ਆਂਦੇ ਨੇ, ਫੜ ਲਿਆਵਾਂਗੇ।
ਲੋ ਜੀ, ਕਿਹੜੇ ਸਾਡਾ ਮਾਮੇ ਸਾਹਿਬ
ਗੁਰੂ ਘਰ ਧਮਤਾਨ ਸਾਹਿਬ ਨਾ ਰੋ ਆਪਣੀ ਦਾ ਸਦਾ ਦੀਵਾਲੀ ਸਾਹਿਬ ਦੀ ਚਿੱਤੋਂ ਪੈਰ ਬਸੰਤ। ਮੱਤੀ ਮੱਤੇ ਜਦ ਹੁਕਮ ਹੋ ਗਿਆ ਬਾਬੇ ਦਾ।
ਬਾਬੇ ਬੁਲਾ ਰਹੇ ਨੇ। ਕੱਲ ਮਿਲਿਆ ਤਾਂ ਉੱਥੇ ਉਹ ਹੈਗਾ ਜਥੇਦਾਰ।
ਉਹ ਵੀ ਖੜਾ ਉਹਦੀ ਉਮਰ। ਬਾਬੇ ਨੂੰ ਬਿਠਾ ਲਿਆ, ਮੈਂ ਕਿਹਾ ਕੋਈ ਕਰ ਬਚਨ, ਇਹ ਤਾਂ ਸੰਗਤ ਹੈ ਬਈ, ਬੋਲਦੀ ਨਹੀਂਗਾ ਹੈ।
ਕੀਰਤਨ ਕਰਾਵਾਂਗੇ ਜਾਂਦੇ ਹੋਏ।
ਕਿਵੇਂ? ਇਹ ਚੋਰ ਹੈ ਬਾਬਾ। ਉਹ ਆ ਕਿੱਧਰ ਓਏ ਨਾ ਆ ਕਿੱਧਰੋਂ ਨਿਕਲਿਆ ਹੁਣ ਦੇਖਿਆ ਹੈ।
ਚੋਰ ਤੁਸੀਂ ਆ।
ਨਾ ਬਾਬੇ ਦੀ ਕਿਤੇ ਪਤਾ ਹੈ।
ਲਓ ਜੀ, ਆਪਾਂ ਹੋ ਗਏ ਮੁਣਕ ਐਂਟਰ ਅਤੇ ਆਹ ਆ ਗਈ ਮੁਣਕ ਦੀ ITI ਅਤੇ ਪਰਲੀ ਸਾਈਡ ਜਿਹੜਾ ਆ ਗਿਆ ਇਹ ਟੀ ਪੁਆਇੰਟ, ਇਹ ਆ ਗਿਆ ਬਲਰਾ ਰੋਡ, ਇਹ ਰਾਹ ਬਲਰੇ ਨੂੰ ਜਾਂਦਾ ਅਤੇ ਪਰਲੀ ਸਾਈਡ ਆ ਗਿਆ ਇਹ ਗਊਸ਼ਾਲਾ ਅਤੇ ਜਿਹੜਾ ਸੱਜੇ ਹੱਥ ਇੱਥੇ ਸਰਕਾਰੀ ਹੋਸਪਿਟਲ ਬਣਿਆ ਹੋਇਆ ਮੁਣਕ ਦਾ। ਅਤੇ ਜਿਹੜਾ ਇਹ ਮੇਨ ਹਾਈਵੇ, ਇਹ ਪਟਿਆਲਾ ਚੰਡੀਗੜ੍ਹ ਹਾਈਵੇ ਆ ਗਿਆ ਇਹ, ਅਤੇ ਪਟਿਆਲੇ ਨੂੰ ਵੀ ਆਹੀ ਰਾਹ ਜਾਂਦਾ ਸਾਡੇ ਪਿੰਡ ਤੋਂ। ਅਤੇ ਆਹ ਗਊਸ਼ਾਲਾ ਦੀ ਦੇਖ ਸਕਦੇ ਹੋ ਤੁਸੀਂ। ਹਾਂਜੀ ਸੰਗਤ ਜੀ, ਇਹ ਮੁਣਕ ਦਾ ਗੁਰੂ ਘਰ ਆ ਗਿਆ। ਇਹ ਵੀ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਇੱਥੇ ਆਏ ਸੀ ਸਭ ਤੋਂ ਪਹਿਲਾਂ, ਫਿਰ ਧਮਤਾਨ ਸਾਹਿਬ ਗਏ ਸੀ। ਅਤੇ ਦੇਖ ਸਕਦੇ ਹੋ ਤੁਸੀਂ ਹੁਣ ਗੁਰੂ ਘਰ ਇਹ ਨਵਾਂ ਬਣ ਗਿਆ, ਬਹੁਤ ਹੀ ਸੋਹਣਾ ਗੁਰੂ ਘਰ, ਇੱਥੇ ਵੀ ਮੱਸਿਆ ਭਰਦੀ ਹੈ।
ਜਾ ਹਾਂ ਆ ਪਹੁੰਚ ਕੇ ਮੁਣਕ ਬੱਸ ਸਟੈਂਡ 'ਚ। ਆ ਪੁਰਾਣਾ ਬੱਸ ਸਟੈਂਡ ਆ ਗਿਆ ਮੁਣਕ ਦਾ। ਆ ਮਾਰਕੀਟ ਆ ਗਈ। ਤੂੰ ਸ਼ਹਿਰ ਤਾਂ ਛੋਟਾ ਜਿਹਾ ਹੀ ਹੈ ਪਰ ਠੀਕ ਹੈ, ਬਾਬਾ ਢਿੱਡ ਪੈਂਦੇ ਇਹਨੂੰ ਵੀ ਮੁਣਕ ਨੂੰ ਵੀ।
ਆ ਗੱਡੀ ਆ ਗਈ, ਗੱਡੀ।
ਆ ਜੂਸ ਵਾਲੀ ਦੁਕਾਨ ਆ ਗਈ, ਆਪਾਂ ਜੂਸ ਪੀਨੇ ਆ। ਓਏ ਗਿਆਨੀ ਕਹਿੰਦਾ ਨਾ ਜੂਸ ਨਹੀਂ ਕਰ ਗਿਆ, ਕੀ ਕਿੱਧਰ ਤੇ ਕਰੰਟ ਲਵਾਉਣਾ ਵੀ ਦਿਮਾਗ ਖਿਲ ਰਿਹਾ।
ਆਹ ਮੁਣਕ ਦਾ ਬਾਬਾ ਪੀਰ ਆ ਗਏ ਅਨਾਜ ਮੰਡੀ ਵਾਲਾ, ਅਤੇ ਮੇਨ ਹਾਈਵੇ ਪਟਿਆਲੇ ਨੂੰ ਕੰਟੈਕਟ ਕਰਦਾ ਜਿਹੜਾ। ਅਤੇ ਇੱਧਰੋਂ ਖੱਬੇ ਹੱਥ ਦਾਣਾ ਮੰਡੀ ਆ ਗਈ।
ਆਹ ਦੇਖ ਸਕਦੇ ਹੋ ਤੁਸੀਂ, ਆਹ ਬਾਬਾ ਪੀਰ ਤੇ ਆਹ ਦਾਣਾ ਮੰਡੀ ਆ ਗਈ ਤੇ ਇਹੀ ਕਚਹਿਰੀ ਰੋਡ ਵੀ ਕਹਿ ਦਿੰਦੇ ਆਪਾਂ ਇਹਨਾਂ।
ਆਪਾਂ ਜਾਵਾਂਗੇ ਸਲੇਮਗੜ੍ਹ ਵਿੱਚ ਦੀ, ਇੱਕ ਰਸਤਾ ਪਰਾਂ ਤੋਂ ਵੀ ਜਾਂਦਾ ਹੈ ਮੁਣਕ ਗੈਚੀਆਂ ਤੋਂ, ਨਵੇਂ ਅੱਡੇ ਵਾਲੀ ਸਾਈਡ ਤੋਂ। ਆਪਾਂ ਮੇਨ ਰੋਡ ਜਾਵਾਂਗੇ ਜਿਹੜਾ ਵੱਡਾ ਹਾਈਵੇ ਹੈ। ਐ ਓਏ, ਹੈ ਜੈਸਨ, ਕੀ ਕਹਿੰਦਾ ਸੀ ਬਾਬਾ, ਕੀ ਲੱਗਦਾ ਹੈ? ਆਹ ਦੇਖ ਸਾਡਾ ਪੈ ਕੈਮਰਾਮੈਨ ਤੇ ਉਹ ਇਹ ਦੇਖਦੀ ਨਹੀਂ ਪੈ ਜਿੱਥੇ ਜੀ ਕਰਦਾ ਮੋਟਰਸਾਈਕਲ ਤੇ ਯਾਰ ਭਜਾ ਦਿੰਦਾ ਸੂਟ ਵਾਲੇ ਟਾਈਮ, ਜਿੱਥੇ ਸੂਟ ਲੈਣਾ ਹੁੰਦਾ ਕਲਿੱਪ। ਇਹ ਤੇਰੇ ਇਹ ਨਵਾਂ ਡਰਾਈਵਰ ਤਾਂ ਕਾਹਨੂੰ ਕੰਜਰ ਦਾ ਪਾਇਲਟ ਹੈ, ਇਹ ਮੱਛਰ ਹੈ, ਜਿੱਧਰ ਨੂੰ ਹਵਾ ਉਧਰ ਨੂੰ ਸਪੀਡ ਵਧਾ ਦਿੰਦਾ ਇਹ।
ਡਰਾਈਵਰ ਹੈ ਜੀ।
ਆਹ ਰੋਡ ਆ ਗਏ ਮੁਣਕ ਤੋਂ ਸਲੇਮਗੜ੍ਹ ਵਾਲਾ, ਤੇ ਅੱਗੇ ਤੁਹਾਨੂੰ ਦਿਖਾਣੇ ਕਿਹੜਾ ਕਿਹੜਾ ਰੋਡ ਜਾਂਦਾ। ਜੇ ਕਦੇ ਆਣਾ ਵੀ ਪਿਆ ਸਾਡੀ ਵੀਡੀਓ ਦੇਖ ਕੇ ਆਈਓ, ਫੋਲੋ ਕਰ ਲਿਓ ਤੇ ਸਬਸਕ੍ਰਾਈਬ ਕਰ ਲਿਓ ਆਪਣਾ ਚੈਨਲ ਤੇ ਸ਼ੇਅਰ ਕਰ।
ਹਾਂ, ਬਹੁਤ ਵਧੀਆ ਉਪਰਾਲਾ ਜਿਹੜਾ ਬਾਈ ਖੇਤ ਦੇ ਵਿੱਚ ਦੇਸੀ ਰੇਹ ਪਵਾ ਰਿਹਾ ਹੈ ਨਾ। ਇਹ ਪਰਾਲੀ ਤੇ ਗੋਹੇ ਨੂੰ ਮਿਕਸ ਕਰਕੇ ਬਣਦੀ ਹੈ। ਵੀਰ ਬਾਇਓ ਕੰਪਨੀ ਦੀ ਇਹ ਕਾਫੀ ਜਗ੍ਹਾ ਇਹ ਕੰਪਨੀ ਆਪਣੇ ਹਰਿਆਣੇ 'ਚ ਵੀ, ਪੰਜਾਬ 'ਚ ਵੀ, ਅਤੇ ਬਹੁਤ ਵਧੀਆ ਕੰਮ ਹੈ। ਜਿੰਨਾ ਆਪਾਂ ਦੇਸੀ ਰਵਾਂਗੇ, ਔਰਗੈਨਿਕ ਰਵਾਂਗੇ, ਉਨਾ ਹੀ ਸਿਹਤ ਲਈ ਚੰਗਾ ਹੈ। ਅਤੇ ਲਓ ਜੀ, ਪਹੁੰਚ ਗਏ ਆਪਾਂ ਮਕੋੜ ਘੱਗਰ ਵਾਲੇ ਬੰਨ੍ਹ 'ਤੇ। ਹਾਲੇ ਵੀ ਦੇਖ ਸਕਦੇ ਹੋ ਇੱਥੇ ਲੋਕ ਮਿੱਟੀ ਦੇ ਥੈਲੇ ਭਰ ਭਰ ਕੇ ਰੱਖੀ ਜਾਂਦੇ ਨੇ ਤੇ ਕਹਿ ਰਹੇ ਆ ਨਿਊਜ਼ਾਂ 'ਚ ਵੀ, ਉਹ ਕਈ ਚੈਨਲਾਂ ਤੋਂ, ਪਤਾ ਨਹੀਂ ਅਫਵਾਹ ਹੈ ਪਤਾ ਨਹੀਂ ਸੱਚ ਹੈ, ਕਹਿੰਦੇ ਹੁਣ 2-3 ਦਿਨਾਂ ਤੱਕ ਪਾਣੀ ਹੋਰ ਛੱਡਣਾ ਮਗਰੋਂ। ਤੇ ਦੇਖ ਸਕਦੇ ਹੋ ਤੁਸੀਂ ਹੁਣ ਬੰਨ੍ਹ ਦੀ ਕੰਡੀਸ਼ਨ ਤੇ ਹਾਲਾਤ। ਤੇ ਹਾਂ ਕਿ ਆਪਾਂ ਬੰਨ੍ਹ ਦੇ ਉੱਪਰ ਜਿਹੜਾ ਬ੍ਰਿਜ ਬਣਿਆ ਹੋਇਆ ਉਹ ਦੇਖ ਸਕਦੇ ਹੋ ਤੁਸੀਂ, ਪਾਣੀ ਦੀ ਹੁਣ ਕੰਡੀਸ਼ਨ ਕਿੰਨੀ ਕੁ, ਇੰਨਾ ਕੁ ਚੱਲਦਾ, ਪਹਿਲਾਂ ਨਾਲੋਂ ਤਾਂ ਬਹੁਤ ਘੱਟ ਗਿਆ ਤੇ ਪੂਰੀ ਚੌੜੀ ਹੈ ਘੱਗਰ ਇੱਥੇ।
ਹਿਮਾਚਲ ਜਾ ਕੇ ਆਪਾਂ ਹੈ ਨਾ ਓਏ ਲੋਕੇਸ਼ਨ ਜੀ ਤੋਂ ਰਿਸ਼ਤੇਦਾਰਾਂ ਦੀ ਇਹ ਕੋਠੀ। ਓਏ ਮੈਂ ਚੱਲ ਚਾਹ ਚੂ ਪੀ ਕੇ ਆਈਏ ਫਿਰ, ਕਹਿੰਦਾ ਨਾ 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 ਆਂਦੇ ਹੁਣੇ।
ਆ ਮਕੋੜ ਸਾਹਿਬ ਪਿੰਡ ਦਾ ਗੇਟ ਆ ਗਿਆ ਜੀ।
ਆ ਲੱਭ ਗਿਆ। ਇੰਨੀਆਂ ਮੈਸਾਂ ਇਕੱਠੀਆਂ ਅੱਜ ਦੇਖੀਆਂ ਤੇ
ਝੋਟੇ ਨਹੀਂ ਦੇਖੇ ਫਿਰਦੇ ਇਕੱਠੇ।
ਕਿਹੜਾ ਪਿੰਡ ਸੀ ਇਹ? ਆ ਪਿੰਡ ਹੈ ਮਾਸ ਸਿੰਘ ਦਾ ਭਾਖੜਾ। ਆ ਦੇਖੋ ਜੀ, ਪੁਲ ਜਮੇ ਐ ਲੱਗ ਰਹੀ ਜਮੀ ਟੁੱਟਿਆ ਪਿਆ, ਬਸ ਆ ਲਾ ਲਾ ਕੱਪੜੇ ਦੀ ਆ ਜਗਾੜੇ ਆ।
ਆਪਾਂ ਟੱਪ ਜੀਏ ਕਦੇ ਡਿੱਗ ਜੇ।
ਆਹ ਆ ਇਹ ਡਿੱਗਦਾ ਡਿੱਗ ਜੀ ਜਾਊਗਾ। ਸਾਰਾ ਰਸਤਾ ਟੋਹਾਣੇ ਵੀ ਜਾਂਦਾ ਤੇ ਧਮਤਾਨ ਸਾਹਿਬ ਨੂੰ। ਨਹਿਰ ਤਾਂ ਫੁੱਲ ਚੱਲ ਰਹੀ ਹੈ ਨਾ ਓਏ।
ਠੰਡਾ ਪਾਣੀ ਹੈ ਪੂਰਾ।
ਲਾ ਲੈ ਫਿਰ। ਕੀ ਪਾ ਕੇ ਆਇਆ ਤੁਹਾਡਾ ਓਏ?
ਲਓ ਜੀ, ਆਪਾਂ ਪਹੁੰਚ ਗਏ ਮਹਾਂ ਸਿੰਘ ਵਾਲੇ ਪਿੰਡ ਤੇ ਗੁਰੂ ਤੇਗ ਬਹਾਦਰ ਜੀ ਦੀ ਯਾਦ 'ਚ ਇਹ ਗੇਟ ਬਣਾਇਆ ਹੈ। ਇੱਥੇ 5 ਕਿਲੋਮੀਟਰ ਹੈ ਧਮਤਾਨ ਸਾਹਿਬ ਗੁਰੂ ਘਰ, ਇੱਥੋਂ ਪੂਰਾ 5 ਕਿਲੋਮੀਟਰ ਹੈ। ਤੁਸੀਂ ਜੁੜੇ ਰਹੋ ਬਲੌਗ ਦੇ ਨਾਲ, ਬਾਕੀ ਦਾ ਦਿਖਾਉਂਦੇ ਹਾਂ ਅੱਗੇ।
ਲਓ ਜੀ, ਆਪਾਂ ਪਹੁੰਚ ਗਏ ਗੁਰੂ ਘਰ ਧਮਤਾਨ ਸਾਹਿਬ। ਪਿੱਛੇ ਦੇਖ ਸਕਦੇ ਹੋ ਤੁਸੀਂ ਉਧਰ ਦਾ ਵਿਊ ਤੇ ਆਪਾਂ ਖੜੇ ਆ ਪਿੰਡ ਦੀ ਫਿਰਨੀ ਤੇ। ਤੇ ਅੱਗੇ ਆਪਾਂ ਲੈ ਕੇ ਚੱਲਦੇ ਹਾਂ ਗੁਰੂ ਘਰ, ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ ਤੇ ਜੁੜੇ ਰਹੀਓ ਬਲੌਗ ਦੇ ਨਾਲ। ਤੇ ਚਲੋ ਚੱਲਦੇ ਹਾਂ ਫਿਰ। ਕਹਿੰਦਾ ਅੰਮ੍ਰਿਤਸਰ ਚਲੋ ਬਾਬਾ, ਕਹਿੰਦਾ ਕਦੇ ਲੈ ਕੇ ਬੜੇ ਯਾਰ ਮਿੱਤਰ ਆ ਉੱਥੇ। ਹੁਣ ਵੀ ਉੱਥੇ ਵੀ ਫੋਨ ਆਇਆ ਸੀ ਨਾ ਜੋਤ ਕਹਿੰਦਾ ਉਹ ਤੁਸੀਂ ਉੱਥੇ ਵੀ ਘੁਮਾ ਕੇ ਲਿਆਵਾਂਗੇ ਨਾਲੇ।
ਆ ਲਓ ਜੀ, ਪਹੁੰਚ ਗਏ ਗੁਰੂ ਘਰ ਦੇ ਗੇਟ 'ਚ ਆਪਾਂ। ਇੱਥੋਂ ਸਿੱਧੀ ਸੜਕ ਹੈ, ਉਹ ਦੇਖ ਸਕਦੇ ਹੋ ਤੁਸੀਂ, ਗੁਰੂ ਘਰ ਦੇ ਦਰਸ਼ਨ ਕਰ ਸਕਦੇ ਹੋ। ਇਹ ਫਰੰਟ ਗੇਟ ਹੈ ਗੁਰੂ ਘਰ ਦਾ। ਇਹ ਇੱਧਰਲੀ ਸਾਈਡ ਪਾਰਕਿੰਗ ਆ ਗਈ ਗੁਰੂ ਘਰ ਦੀ ਤੇ ਇਹ ਲਾ ਲਓ ਵੀ ਕਾਫੀ ਜਗ੍ਹਾ ਹੈ ਗੁਰੂ ਘਰ ਦੀ ਇਹ। ਤੇ ਬਾਕੀ ਤੁਹਾਨੂੰ ਕਰਾਉਂਦੇ ਸੰਗਤਾਂ ਨੂੰ ਦਰਸ਼ਨ ਦਿਦਾਰੇ। ਆਹ ਦੇਖ ਸਕਦੇ ਹੋ, ਇੱਥੇ ਰੇਹੜੀਆਂ ਰੂੜੀਆਂ ਫਰੂਟਾਂ ਵਾਲੀਆਂ ਜਾਂ ਹੋਰ ਜਵਾਕਾਂ ਦੇ ਖੇਡ ਖਿਡੌਣੇ ਵਾਲੀਆਂ ਲੱਗੀਆਂ ਹੀ ਰਹਿੰਦੀਆਂ ਇੱਥੇ। ਤੇ
ਪਾਰਕਿੰਗ ਦਾ ਏਰੀਆ ਕਾਫੀ ਹੈ ਨਾ ਪਰਲੀ ਸਾਈਡ ਵੀ, ਇੱਧਰ ਵੀ।
ਇੰਨਾ ਜਗ੍ਹਾ ਨਹੀਂ ਹੈਗੀ।
ਹਾਂਜੀ ਸੰਗਤ ਜੀ, ਇਹ ਗੁਰੂ ਘਰ ਦਾ ਮੇਨ ਗੇਟ ਆ ਗਿਆ ਇਹ ਧਮਤਾਨ ਸਾਹਿਬ ਦਾ। ਤੇ ਬਾਕੀ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ।
ਮੇਨ ਗੇਟ ਤਾਂ ਪਰਲਾ ਹੈ।
ਪਰਲਾ ਮੇਨ ਗੇਟ।
ਗੇਟ ਸਾਰੇ ਮੇਨ ਹੀ ਨੇ ਸਾਰੇ।
ਇੱਥੇ ਸਰੋਵਰ 'ਚ ਇਸ਼ਨਾਨ ਕਰਨ ਦੂਰੋਂ ਦੂਰੋਂ, ਦੇਸ਼ੋਂ ਵਿਦੇਸ਼ੋਂ ਸੰਗਤਾਂ ਆਉਂਦੀਆਂ ਨੇ। ਇੱਥੇ ਇਸ਼ਨਾਨ ਕਰਕੇ ਰੋਗੀਆਂ ਦੇ ਰੋਗ ਟੁੱਟਦੇ ਨੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਜਿਹੜਾ ਤਲਾਬ ਹੈ ਬਹੁਤ ਬੜਾ ਹੈ।
ਆ ਦੇਖ ਬਾਬੇ, ਮੱਛੀਆਂ ਕਿੰਨੇ ਤਰ੍ਹਾਂ ਦੀਆਂ ਰੰਗ ਬਰੰਗੀਆਂ ਹੈ ਨਾ। ਨਹੀਂ ਕਿੰਨੀਆਂ ਬਹੁਤ ਹੈ ਉਰੇ ਬਾਬਾ, ਹੈ ਨਾ, ਹੈ ਨਾ। ਆ ਲਾਲ ਜੀ ਦੇਖੋ, ਗੁਲਾਬੀ ਜੀ ਕਿ ਨਹੀਂ, ਕਿੰਨੀ ਸੋਹਣੀ ਹੈ ਦੇਖੀ, ਬਹੁਤ ਹੈ ਬਾਬਾ ਹੈ। ਪਟਿਆਲੇ ਉੱਥੇ ਗੁਰੂ ਘਰ ਚ ਉੱਥੇ ਵੀ ਉਹ ਉੱਥੇ ਬਾਬਾ ਕਿਸਮਾਂ ਦੀਆਂ ਹੈ ਨਾ ਓਏ। ਪਟਿਆਲੇ ਗੁਰੂ ਘਰ ਵੀ ਮੱਛੇ ਕਲਰ ਗੋਲਡਨ ਵਾਈਟ ਜੀ ਉੱਥੇ ਵੀ ਬਹੁਤ ਹੈ। ਇੱਧਰ ਦੀ ਜਾਵਾਂਗੇ ਆਪਾਂ, ਉੱਧਰ ਦੀ ਚੱਲੀਏ ਹੈ।
ਇੱਧਰ ਦੀ। ਇੱਧਰ ਆਪਾਂ ਜਾਣਾ, ਆਪਾਂ ਵਾਪਸ ਜਾਵਾਂਗੇ ਫੇਰ ਬਣਾਵਾਂਗੇ ਆਪਾਂ ਵੀਡੀਓ।
ਉਹ ਦੇਖ ਸੇਵਾ ਵਾਸਤੇ ਇੱਥੇ।
ਰਹਿਣ ਦੇ, ਰਹਿਣ ਦੇ, ਬਾਬਾ ਬੋਲੂਗਾ। ਇੱਥੇ ਧਮਤਾਨ ਸਾਹਿਬ ਗੁਰੂ ਤੇਗ ਬਹਾਦਰ ਜੀ ਸਨ ਅਪ੍ਰੈਲ 1665 ਵਿੱਚ ਈਸਵੀ 'ਚ ਆਏ ਸੀ ਤੇ ਇਸ ਯਾਤਰਾ ਦੌਰਾਨ ਗੁਰੂ ਮਹਾਰਾਜ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਕੌਰ ਜੀ ਤਲਾਬ ਕਿਨਾਰੇ ਆ ਬਿਰਾਜੇ। ਇੱਥੇ ਦੇ ਸਥਾਨਕ ਜ਼ਿਮੀਂਦਾਰ ਚੌਧਰੀ ਦਬੋ ਗੁਰੂ ਜੀ ਦੀ ਸੇਵਾ ਵਿੱਚ ਦੁੱਧ ਦੀ ਹਾਜ਼ਰੀ ਲੈ ਕੇ ਹਾਜ਼ਰ ਹੋਏ ਤੇ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਕਿਹਾ ਵੀ ਇੱਥੇ ਕਦੇ ਵੀ ਦੁੱਧ ਦੀ ਮਤਲਬ ਘਾਟ ਨਹੀਂ ਹੋਏਗੀ ਤੇ ਗੁਰੂ ਮਹਾਰਾਜ ਜੀ ਦੇ ਅੱਜ ਵੀ ਵਚਨ ਪੂਰੇ ਕਾਇਮ ਹੈ। ਇੱਥੇ ਧਮਤਾਨ ਸਾਹਿਬ ਵਿੱਚ ਦੁੱਧ ਦੀ ਕੋਈ ਥੋੜ ਨਹੀਂ। ਤੇ ਗੁਰੂ ਤੇਗ ਬਹਾਦਰ ਜੀ ਕਾਫੀ ਸਮਾਂ ਬਿਤਾਉਣ ਤੋਂ ਬਾਅਦ ਨੇੜੇ ਤੇੜੇ ਦੇ ਪਿੰਡਾਂ ਦੇ ਜਿਹੜੇ ਮਤਲਬ ਦੀ ਸੰਗਤਾਂ ਨੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਉਣ ਲੱਗੀਆਂ। ਤੇ ਉਸ ਤੋਂ ਬਾਅਦ ਚੌਧਰੀ ਦਬੋ ਸਿੰਘ ਜੀ ਨੂੰ ਕੁਝ ਮੋਹਰਾਂ ਦੇ ਕੇ ਉਪਦੇਸ਼ ਦਿੱਤਾ ਕਿ ਇੱਥੇ ਇੱਕ ਖੂਹ ਬਣਾ ਦਿਓ ਤੇ ਬਾਗ। ਗੁਰੂ ਮਹਾਰਾਜ ਦੇ ਜਾਣ ਮਗਰੋਂ ਉਹਨਾਂ ਨੇ ਨਾ ਹੀ ਮਤਲਬ ਜਾਣ ਮਗਰੋਂ ਮਨ ਡੋਲ ਗਿਆ ਤੇ ਉਹਨਾਂ ਦੇ ਉਪਦੇਸ਼ ਨੂੰ ਨਾ ਮੰਨਿਆ ਤੇ ਉਹਨਾਂ ਨੇ ਜਿਹੜਾ ਖੂਹ ਸੀ ਆਪਦੀ ਜਗ੍ਹਾ ਦੇ ਵਿੱਚ ਬਣਵਾ ਲਿਆ, ਹਨਾ। ਤੇ ਉਹ ਖੂਹ ਇੱਕ ਵਾਰੀ ਬਣਾਇਆ ਤੇ ਬਹਿ ਗਿਆ, ਦੁਬਾਰਾ ਫਿਰ ਖੂਹ ਬਣਾਇਆ ਤੇ ਬਹਿ ਗਿਆ। ਤੇ ਉਦੋਂ ਬਾਅਦ ਕੁਝ ਕੁ ਸਮਿਆਂ ਬਾਅਦ ਫਿਰ ਗੁਰੂ ਮਹਾਰਾਜ ਜੀ ਦੀ ਯਾਤਰਾ ਦੇ ਦੌਰਾਨ ਨੰਦ ਲਾਲ ਸੋਹਣਾ ਜੀ ਦੇ ਪੁੱਤਰ ਜਲ ਦੀ ਸੇਵਾ ਕਰਦੇ ਹੋਏ, ਮੋਢਿਆਂ ਤੇ ਗਾਗਰਾ ਚੱਕਦੇ ਹੋਏ, ਜਦੋਂ ਵੀ ਮਤਲਬ ਇੱਥੇ ਲੰਗਰ ਦੀ ਸੇਵਾ ਲੱਗਦੀ ਤਾਂ ਉਹ 'ਚ ਜਲ ਦੀ ਸੇਵਾ ਕਰਦੇ ਹੋਏ ਜਿਹਦਾ ਕੇਂਦਰ ਬਣਾਇਆ। ਵਾਹਵਾ ਵਾਹਵਾ ਦੂਰ ਤੋਂ ਸੰਗਤਾਂ ਆਉਂਦੀਆਂ ਨੇ ਦੇਸਾਂ ਵਿਦੇਸ਼ਾਂ ਤੋਂ। ਤੇ ਤੁਸੀਂ ਦੇਖ ਸਕਦੇ ਹੋ ਮੱਸਿਆ ਨੂੰ ਵਾਹਵਾ ਇਕੱਠ ਹੁੰਦਾ। ਵੈਸੇ ਅੱਜ ਤਾਂ ਐਤਵਾਰ ਹੈ, ਐਤਵਾਰ ਨੂੰ, ਪਰ ਹਲੇ ਵੀ ਇੱਥੇ ਇਮਾਰਤ ਉਸਾਰੀ ਦਾ ਕੰਮ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਕੰਸਟਰਕਸ਼ਨ ਦਾ ਬੈਕ ਸਾਈਡ। ਤੇ ਆਹ ਖੂਹ ਆ ਗਿਆ ਇੱਧਰ। ਹਜ਼ੂਰ ਸਾਹਿਬ ਜਾਂਦੀਆਂ ਨੇ। ਗੁਰੂ ਮਹਾਰਾਜ ਜੀ ਨੇ ਬਚਨ ਕੀਤਾ ਸੀ ਵੀ ਸਭ ਤੋਂ ਪਹਿਲਾਂ ਇੱਥੇ ਨਤਮਸਤਕ ਹੋ ਕੇ ਜਾਣਾ ਤੇ ਇੱਥੇ ਮੱਥਾ ਟੇਕ ਕੇ ਜਾਂਦੀਆਂ ਜਿੰਨੀਆਂ ਵੀ ਸੰਗਤਾਂ ਸਭ ਤੋਂ ਪਹਿਲਾਂ ਇੱਥੇ ਆਉਂਦੀਆਂ। ਹਾਂਜੀ, ਆਪਾਂ ਚੱਲੇ ਗੁਰੂ ਘਰ ਦੇ ਦਰਸ਼ਨ ਕਰਕੇ। ਪਿੱਛੇ ਦੇਖ ਸਕਦੇ ਹੋ ਤੁਸੀਂ ਗੁਰੂ ਘਰ ਦਾ ਪੂਰਾ ਵਿਊ ਆ ਰਿਹਾ।
ਰਾਜਸਥਾਨ ਵਾਲਾ ਮਾਹੌਲ ਲੱਗ ਰਿਹਾ ਜਮੀ ਹੈ ਨੀ।
ਹੋਰ ਪਤਾ ਨਹੀਂ ਦੇਖ
ਰਾਜਸਥਾਨ ਤਾਂ ਆ ਗਿਆ ਫਿਰ।
ਹੈ, ਆ ਦੇਖ ਪੜੀ ਆ ਰੱਖਾ।
ਬਾਂਗਰ ਬਾਂਗਰ ਚੱਲਾਂਗੇ ਬਸ।
ਬਾਬਾ ਕਿਹੜਾ ਪਿੰਡ ਹੈ ਇਹ?
ਧਮਤਾਨ ਸਾਹਿਬ।
ਨਾ ਧਮਤਾਨ ਸਾਹਿਬ ਤੋਂ ਪਿੱਛੇ ਰਹਿ ਗਿਆ, 6 ਕਿਲੋਮੀਟਰ ਆ ਗਏ ਆਪਾਂ ਉਹ ਤੋਂ। ਇਹ ਹੋਰ ਪਿੰਡ ਹੈ ਯਾਰ।
ਉਹ ਮੁੱਛਾਂ ਖੜੀਆਂ ਕਰ ਰਹੇ ਵੀ।
ਮੁੱਛਾਂ ਹੋਣਗੀਆਂ ਤਾਂ ਹੀ ਖੜੀਆਂ ਹੋਣਗੀਆਂ।
ਡੂੜ ਦਾ ਖਾਣਾ ਵਾਲਾ ਵੀ ਝੜ ਜਾਣਾ।
ਮੀਂਹ ਜਿਹਾ ਪਤਾ ਨਹੀਂ ਕਾਹਤੇ ਆਈ ਜਾਂਦਾ। ਇੱਕ ਗੱਲ ਹੈ ਭਾਵੇਂ ਐਤਵਾਰ ਨੂੰ ਘੁੰਮਣ ਦਾ ਫਾਇਦਾ ਬਹੁਤ ਹੈ, ਯੂਨੀਕ ਜੀਆਂ ਅੱਡ ਅੱਡ ਡਿਫਰੈਂਟ ਇਹ ਲੋਕੇਸ਼ਨਾਂ ਜੀਆਂ ਪਤਾ ਲੱਗ ਜਾਂਦੀਆਂ। ਦੇਖ ਆਪਾਂ ਕਦੇ ਨਹੀਂ ਦੇਖਿਆ ਸੀ ਵੀ ਆਹ ਦੇਖ ਲੈ ਆਪਣੇ ਇੱਧਰ ਵੀ ਇਹ ਇਹੋ ਜਿਹਾ ਏਰੀਆ ਵੀ ਹੈ, ਹਨਾ। ਦੇਖੀ ਦੇਖ ਸਹੀ ਗੱਲ ਨਹੀਂ ਬਾਬੇ? ਉਧਰ ਦੇਖ, ਲੇਕ ਦਿਖਿਆ, ਦੇਖ ਹੈ ਘੈਂਟ ਜੀ ਐਂ ਲੱਗਦੀ ਹੈ।
ਉਧਰ ਵਿੱਚ ਜਾ ਕੇ ਦਿਖਾ।
ਇੱਥੇ ਨਾ ਸ਼ਾਂਤੀ ਜੀ ਹੈ, ਸ਼ਾਂਤੀ ਜੀ ਹੈ ਜਮਾਂ ਐਨ ਹਨਾ। ਐ ਲੱਗਦਾ ਵੀ ਮੰਜਾ ਡਾ ਕੇ ਸੋ ਜਾ। ਦੇਖਿਆ ਦਰਖਤ ਥੱਲੇ ਹੋਏ ਹੈ, ਐ ਲੱਗਦਾ ਵੀ ਮੰਜਾ ਡਾ ਕੇ ਸੋ ਜਾ, ਕੋਈ ਚੈਨ ਨਹੀਂ ਫੈਨ ਨਹੀਂ, ਕੋਈ ਟੈਨਸ਼ਨ ਨਹੀਂ ਫੈਂਸ਼ਨ ਨਹੀਂ, ਕੋਈ ਇਹ ਨਹੀਂ ਕਰਨਾ ਉਹ ਨਹੀਂ ਕਰਨਾ, ਹੈ ਨਾ। ਨਜ਼ਾਰਾ ਤਾਂ ਹੈ ਜ਼ਿੰਦਗੀ ਦਾ। ਦੇਖ ਬਾਬੇ, ਐ ਜੀ ਕਰਦਾ ਵੀ ਉਰੇ ਪੈ ਜਾ ਜਮਾਂ ਐਨ, ਪੂਰੀ ਗੱਲਬਾਤ ਵਾਲਾ ਮਾਹੌਲ ਹੈ ਐਂਡ ਇੰਨਾ ਸਕੂਨ ਕਿਤੇ ਨਹੀਂ ਮਿਲਦਾ ਹੈ ਨੀ।
ਇਹ ਪਰਲੇ ਪਾਸੇ ਵੀ ਹੋਣੀ ਆ ਪਹਾੜੀਆਂ ਨਹੀਂ, ਪਰਲੇ ਪਾਸੇ ਵੀ ਹੋਣੀ ਕਣੀ।
ਹੈ ਕਿਵੇਂ ਆ ਪਰਲੇ ਪਾਸੇ ਵੀ ਹੈਗੀ ਹੈ ਹੋਣਾ ਕੁਛ ਨਾ ਕੁਛ ਨਾ, ਏਡੀ ਦੂਰ ਤਾਂ ਹੀ ਕਰਨਾ
ਆ ਪਰਲੇ ਪਾਸੇ ਚੱਲੀਏ, ਉਹ ਤਾਂ ਬਹੁਤ ਦੂਰ ਤੱਕ ਹੈ। ਆਪਣੇ ਲਵੇ ਲਵੇ ਨਹੀਂ ਹੈਗੇ ਪਹਾੜ, ਐਵੇਂ ਦੇ ਨਹੀਂ, ਲਵੇ ਲਵੇ ਨਹੀਂ ਹੈਗੇ ਪਹਾੜ।
ਹੈ। ਪੜ੍ਹ ਦੇਗਾ ਕਾਹਨੂੰ ਮਿੱਟੀ ਦੇ ਇਹ।
ਆ ਫਿਰ ਮਿੱਟੀ ਵਾਲੇ ਪਹਾੜ
ਆਪਾਂ ਕਿ ਲਵੇ ਆਏ ਹੋਏ ਆ, ਰਾਜਸਥਾਨ ਚ ਆਏ ਹੋਏ ਆ ਆਪਾਂ ਵੀ।
ਚੱਲਦਾ ਛੱਡ, ਚੱਲਦਾ ਰਹਿਣ ਦੇ। ਉਹ ਦੇਖ ਬਾਬੇ, ਉਹ ਦਰਖਤ ਜਿਹਾ ਕਿੰਨਾ ਪੁਰਾਣਾ ਹੋਣਾ ਹੈ ਨੀ। ਹੈ ਆਹ ਦਰਖਤ ਜਿਹਾ ਕਿੰਨਾ ਪੁਰਾਣਾ ਹੈ। ਆ ਪੁਲਤੀ ਕੀ ਕੀ ਸੀ ਨਹੀਂ ਆ ਜਸਨਾ ਦੇਖੀ ਓਏ,
ਉਲਟੀ ਕਿੱਥੇ ਗਏ।
ਆ ਦੇਖ,
ਇਹ ਮੰਦਰ ਵਾਲਾ ਰਸਤਾ ਲੱਗਦਾ।
ਆ ਮੰਦਰ ਵਾਲਾ ਪੁਲ ਲੱਗਦਾ ਹੈ ਨਾ। ਉਹ ਦੇਖ, ਆ ਟੁੱਟਿਆ ਲੱਗਦਾ ਪੁਲ, ਪੁਲ ਜਿਹਾ ਹੋਣਾ, ਕੋਈ ਸੀਨ ਹੋਣਾ ਯਾਰ, ਹੈ ਨੀ।
ਵਿਊ ਚੈੱਕ ਕਰੋ ਮੰਦਰ ਦਾ।
ਹਾਂ, ਆ ਦਰਖਤ ਬਹੁਤ ਪੁਰਾਣਾ ਲੱਗਦਾ ਯਾਰ, ਮਿੱਟੀ ਇੰਨੀ ਕਿੱਥੋਂ ਆਈ ਹੈ, ਕਿਵੇਂ ਕੀ ਸਿਸਟਮ ਹੈ ਪਤਾ ਨਹੀਂ ਹੈ ਨਾ।
ਇਹ ਪੁਰਾਣੀ ਹੈ।
ਕਿੰਨੇ ਸਾਲ ਪੁਰਾਣਾ ਹੋਊਗਾ?
ਪੁਰਾਣਾ ਇਹ
100 150 ਸਾਲ ਹੈ।
ਹੋਰ ਵੈਸੇ ਉਰੇ ਲੋਕਾਂ ਨੇ ਕੋਲ ਕਰਤੀ, ਸਮਾਰੇ ਹੀ ਨਹੀਂ।
ਜ਼ਿਆਦਾ ਹੈ ਨੀ। ਹਾਂ ਸਹੀ ਗੱਲ ਹੈ। ਇਹਦਾ ਘੈਂਟ ਹੈ ਉੱਪਰ ਪਰਾਂ ਦੇਖ ਯਾਰ, ਪੂਰਾ ਐਨ ਵਿਊ ਗੱਲਬਾਤ, ਪਰਲੀ ਸਾਈਡ ਹੈ ਨਾ ਛਾਂ ਹੈ। ਚਲ ਆ ਚੱਲਦੇ ਆ
ਆ ਕੜੈਲ ਦੇ ਬਾਬਾ ਜੀ ਪਹੁੰਚੇ ਹੋਏ ਨੇ।
ਇੱਥੇ ਸੰਗਤ ਨਾਲ, ਸੰਗਤ ਲੈ ਕੇ।
ਇਹ ਵੀ ਕਹਿੰਦੇ ਜੰਗਲ 'ਚ ਮੰਗਲ ਲਾਣਗੇ ਡੇਰੇ।
ਹਾਂ ਓਏ, ਕੜੈਲ ਤੋਂ ਬਾਬਾ ਜੀ ਪਹੁੰਚੇ ਹੋਏ ਨੇ ਸੰਗਤ ਲੈ ਕੇ ਧਮਤਾਨ ਸਾਹਿਬ ਗੁਰੂ ਘਰ ਦੇ ਦਰਸ਼ਨ ਕਰਨ ਲਈ। ਬਾਬਾ ਜੀ ਅੱਜ ਬਚਨ ਹੀ ਨਹੀਂ ਕਰਨ ਲੱਗ ਰਹੇ ਕੋਈ। ਹਾਂ ਬਾਬਾ
ਬਾਬਾ ਜੀ ਹੁਣ ਸੋਚ ਰਹੇ ਨੇ ਅੱਜ ਸ਼ਾਮ ਨੂੰ ਕੀਰਤਨ ਕਰਨਾ ਗੁਰਦੁਆਰੇ।
ਕਿੱਧਰ ਹੈ? ਹੈ ਬਾਬੇ?
ਉਰੀ ਬਹਿ ਜਾ, ਉਰੀ ਸੰਗਤ ਇਕੱਠੀ ਕਰ ਲੈਣੇ ਕਹਿੰਦੇ।
ਹਾਂ ਉਹ ਦੇਖ ਮਾਹੌਲ ਦੇਖ ਪੂਰਾ ਐਨ ਗੱਲਬਾਤ ਆ, ਉਧਰ ਦੇਖ ਚੈੱਕ ਕਰਾ ਬਈ, ਹੈ ਗੱਲਬਾਤ ਨਾ
ਦੇਖੋ ਫਿਰ।
ਕਿ ਨਹੀਂ?
ਕੜਾਹ ਪ੍ਰਸ਼ਾਦ ਦਾ ਲੰਗਰ ਤਿਆਰ ਹੈ।
ਦੇਖੋ ਜੀ, ਜਾਲੀ ਜੜਾ ਜਾਲੀ ਜੜਾ ਥਾਲੇ ਥਾਲਾ
ਚੱਲ ਹੀ ਚੱਲ ਹੈ ਓਏ ਯਾਰ ਹੀ ਚੱਲ।
ਥਾਲੀ ਥਾਲਾ।
ਲਾਓ ਸਮਾਧੀ ਬਾਬਾ ਜੀ, ਬੈਠੋ ਕਰੋ ਪ੍ਰਵਚਨ। ਬਾਬਾ ਦੇ ਕੇ ਚੱਕੀ ਫਿਰਦਾ, ਇਹ ਖਾਂਦਾ ਵੀ ਨਹੀਂ, ਨਾ ਖਵਾਉਂਦਾ ਨਾ ਖਾਂਦਾ, ਇਹ ਜਾਂਦੇ ਜਾਂਦੇ ਖਰਾਬ ਕਰ ਦੂ ਹੈ ਓਏ ਕਿ ਨਹੀਂ?
ਕਮੰਦਾ। ਹੋਰ
ਉਹਨਾਂ ਨੂੰ ਦੇ ਦੀ, ਉਹ ਮੰਗਦੇ ਦੀ ਆਜ਼ਾਦ ਪੈਲਸ ਕੋਲ
ਮੱਛੀਆਂ ਮੁੱਛੀਆਂ ਫੜਨੀਆਂ ਫੜ ਲਓ ਉਰੇ ਵਾਧੂ।
ਠੰਡੇ ਮੰਗ ਰਹੇ ਤਾਂ ਕੋਲਡ।
ਹੈ। ਕੌਣ ਕੋਲਡ ਡਰਿੰਕ ਮੰਗਦੇ ਦੀ, ਦੇਖ ਦੇ ਦੀ, ਦੇਖ ਚੰਗੀ ਗੱਲ ਹੈ ਕਿ ਕੋਲਡ ਡਰਿੰਕ ਕਿਉਂ ਵੀ
ਹੋਰ
ਆਪਾਂ ਇਹਨੇ ਕਰਦੇ ਚੱਕੇ ਤੂੰ ਆਹੋ ਗੜ ਦੂ ਤੇਰੇ ਕਿ ਚੱਲ ਸਹੀ ਤਾਂ ਮੁੱਕਰੀ ਇਹਦੀ।
ਜੇਬ 'ਚ ਆ ਗਿਆ ਨਾ।
ਜੀ ਬਾਈ ਦੀ ਦੁਕਾਨ ਆ ਗਈ ਰਸਤੇ 'ਚ ਜੂਸ ਪੀਣ ਤੇ ਆ ਬੈਠੇ ਬਾਪੂ ਗਾਂਧੀ ਦੇ ਤਿੰਨ ਬਾਂਦਰ।
ਹੈ ਇੱਕ ਉੱਲੂ ਹੈ, ਕਿੱਥੇ ਹੈ ਉੱਲੂ? ਲੈ ਮਿੱਤਰੋ, ਉੱਲੂ ਹੋਰ ਪੀ ਰਹੇ ਜੂਸ, ਉੱਲੂ ਹੋਰ ਜੂਸ ਪੀ ਰਹੇ ਹੈ। ਦੇਖੋ ਮੈਂ ਗਲਾਸ ਐ ਓਏ ਪੀ ਜਾਏਗਾ ਸਾਰਾ, ਇੱਕ ਹੋਰ ਪਿਆ ਦਾਂਗੇ ਫਿਰ, ਦੇਖ ਲੈ ਪੀ ਜਾਏਗਾ ਜੇ। ਚੱਲ ਠੀਕ ਹੈ, ਜੇ ਦੋ ਗਲਾਸ ਪੀ ਗਿਆ ਬਈ ਫਿਰ ਮੈਂ ਪਾਰਟੀ ਦਊਂਗਾ ਤੈਨੂੰ। ਦੋ ਦੋ ਪੀ ਜਾਏਗਾ? ਹਾਂ, ਠੀਕ ਹੈ, ਦੇਖ ਲੈ ਮੁੱਕਰੀ ਨਾ ਕਹਿੰਦੀ, ਦੇਖ ਲੈ ਕਹਿੰਦਾ ਦੋ ਪੀ ਜੂੰਗਾ।
ਭੱਜਣਾ ਵੀ ਚਾਹੀਦਾ।
ਬੰਦਾ ਪਹਿਲਾਂ ਕਹਿੰਦਾ ਦੋ ਪੀ ਜੂੰਗਾ ਮੈਂ, ਹੁਣ ਇੱਕ ਵੀ ਨਹੀਂ ਪੀਆ ਗਿਆ।
ਆ ਵੀ ਪਈ ਬਾਈ ਵਿੱਚ ਹੈ।
ਆ ਪੀ ਮੈਂ ਖਤਮ ਕਰ ਬਈ, ਖਤਮ। ਗਲਾਸ ਮੋੜ ਬਈ ਇਹ ਮੈਨੂੰ ਪੁੱਠਾ ਪੀਂਦਾ ਨਹੀਂ ਓਏ। ਖੜਾਵਾਂ ਇੱਕ ਹੋਰ ਖੜਾਵਾਂ। ਦੀ ਸਾਈਡ ਤੇ ਗੱਡੀ ਅੱਗ ਲੱਗੀ ਹੋਈ। ਗਿਆਨੀ ਦਾ ਸੱਚ ਤੇਰਾ ਫਰਿੱਜਾਂ ਦੀ ਡਿਲੀਵਰੀ ਨਹੀਂ ਲਈ।
ਸ਼ਾਮ ਨੂੰ ਆਊਗਾ, ਹਲੇ ਨਹੀਂ ਆਇਆ।
ਆਹੋ।